ਅੱਜ ਸਵੇਰੇ ਛੇਹਰਟਾ ਪੁਲਿਸ ਸਟੇਸ਼ਨ ਦੇ ਅੰਦਰ ਇੱਕ ਫਾਇਰ ਇੰਸੀਡੈਂਟ ਰਿਪੋਰਟ ਹੋਇਆ, ਜਿਸ ਤੋਂ ਬਾਅਦ ਇਹ ਤਸਦੀਕ ਹੋਇਆ ਕਿ ਉਹਨਾਂ ਨੂੰ ਕੁਝ ਬੰਦਿਆਂ ਨੇ ਹਸਪੀਟਲ ਜਾ ਕੇ ਇਹਦੇ 'ਚ ਮਰਨ ਵਾਲੇ ਆ ਵਰਿੰਦਰ ਸਿੰਘ ਹੁਣੀ, ਇਹਨਾਂ ਦੀ ਇੱਕ ਉਹ ਮੈਰਿਡ ਸੀ ਨਿਸ਼ਾਨ ਸਿੰਘ ਨੂੰ, ਜੋ ਕੋਈ ਡੇਰਾ ਬਾਬਾ ਨਾਨਕ ਰੂਟ ਸੀਗਾ ਔਰ ਆਪਸ 'ਚ ਕਾਫੀ ਕੁੜੱਤਣ ਪੈਦਾ ਹੋਈ ਸੀਗਾ, ਜਿਹਦੀ ਕਸਟਡੀ ਨੂੰ ਲੈ ਕੇ ਅਕਸਰ ਇਹਨਾਂ ਦਾ ਵਿਵਾਦ ਉਦੋਂ ਲੜਾਈ ਹੋਈ। ਉਸ ਤੋਂ ਬਾਅਦ ਕਾਫੀ ਚੀਜ਼ਾਂ ਸੈਟਲ ਹੋ ਗਈਆਂ, ਪਰ ਬੱਚੇ ਦੀ ਕਸਟਡੀ ਨੂੰ ਲੈ ਕੇ ਥ੍ਰੈਟ ਵੀ ਕਰਦਾ ਸੀ ਤੇ ਨਿਸ਼ਾਨ ਸਿੰਘ ਦੀ ਸਿਸਟਰ ਵੀ ਜਿਹੜਾ ਇਹ ਇਸ ਤਰ੍ਹਾਂ ਦੀਆਂ ਧਮਕੀਆਂ ਉਹਨਾਂ ਵਾਲੀ ਪੀਐਸ ਡੇਰਾ ਬਾਬਾ ਨਾਨਕ, ਗੁਰਲਾਲ ਸਿੰਘ ਸਿੰਘ ਜੋ ਕਿ ਨਿਸ਼ਾਨ ਸਿੰਘ ਦੀ ਸਿਸਟਰ ਹੈ, ਦਵਿੰਦਰ ਸਿੰਘ ਸਨ of Karnail Singh ਚੱਕਾਂ ਵਾਲੀ ਪੀਐਸ ਡੇਰਾ ਬਾਬਾ ਨਾਨਕ ਦੇ ਨੇ। ਇਸ ਤੋਂ ਇਲਾਵਾ ਦੋ ਕੀਤੀ, ਉਦੋਂ ਹੀ ਟੀਮਾਂ ਬਣਾਈਆਂ ਗਈਆਂ ਤੇ ਗੁਰਲਾਲ, ਪਰਮਜੀਤ ਕੌਰ, ਇਹ ਦੋਨਾਂ ਨੂੰ ਗ੍ਰਿਫਤਾਰ ਕਰ ਜਿਨ੍ਹਾਂ ਨੇ ਮਰਡਰ ਨੂੰ ਅਕਿਊਜ਼ ਜਿਹੜੇ ਸਾਨੂੰ ਕਾਫੀ ਕਲੀਅਰ ਹੈ ਇਸ ਗੱਲ ਬਾਰੇ ਨੇ, ਉਹ ਉੱਥੇ ਸਾਡਾ ਸੀਆਈਏ ਦੀ ਪਾਰਟੀ ਉਹ ਸਾਡੇ ਕਾਬੂ ਆ ਜਾਣਗੇ। ਉਹ ਇਹਦੇ ਤੇ।